ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਘਰੇ ਲੱਗੀ ਹੋਈ ਲੌਕੀ ਦੀ ਵੇਲ, ਅੱਲਾਂ ਵੀ ਕਹਿ ਦਿੰਦੇ ਅਸੀਂ ਇਹਨੂੰ, ਕੱਦੂ ਦੀ ਭੈਣ ਹੈ ਇਹ। ਤੇ ਅਪ੍ਰੈਲ ਦੇ ਵਿੱਚ ਲਾਈ ਸੀ, ਮਾਰਚ ਅਪ੍ਰੈਲ ਦੇ ਵਿੱਚ, ਮਾਰਚ 'ਚ ਲੱਗੀ ਸੀ ਇਹ, ਤੇ ਉਦੋਂ ਇਹ ਵਧੀ ਨਹੀਂ, ਗਰਮੀ ਬਹੁਤ ਜ਼ਿਆਦਾ ਸੀ, ਪਰ ਇਹਨੂੰ ਕੁਛ ਸੁੱਕੀ ਵੀ ਨਹੀਂ ਇਹ, ਚਲੋ ਇਹ ਖੜੀ ਰਹੀ ਉਸੇ ਤਰ੍ਹਾਂ ਹੀ, ਅਸੀਂ ਇਹਨੂੰ ਪਾਣੀ ਪਾਉਂਦੇ ਰਹੇ। ਤੇ ਹੁਣ ਜਦੋਂ ਮੌਸਮ ਆਇਆ ਥੋੜ੍ਹਾ ਜਿਹਾ ਠੀਕ, ਤਾਂ ਉਦੋਂ ਨੇ ਵਧਣਾ ਸ਼ੁਰੂ ਕੀਤਾ ਤੇ ਹੁਣ ਇਹਨੂੰ ਫਰੂਟ ਆ ਜਿਹੜਾ ਦੇਖੋ ਲੱਗਣਾ ਸ਼ੁਰੂ ਹੋ ਗਿਆ। ਸਾਹਮਣੇ ਲੱਗੀ ਹੋਈ ਹੈ ਇੱਕ ਲੌਕੀ ਤੇ ਹੋਰ ਬਹੁਤ ਸਾਰੇ ਜਿਹੜੇ ਫਰੂਟ ਆ ਇਹਨੂੰ ਲੱਗੇ ਹੋਏ ਆ। ਇਹ ਦੇਖੋ, ਇਹ ਦੇਖ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਗਰਮੀ ਇਸ ਵਾਰ ਪੈਣ ਕਰਕੇ ਜਿਹੜੇ ਕੱਦੂਆਂ ਦੀ ਕੋਈ ਵੀ ਵੇਲ ਹੈ ਜਿਹੜੀ ਉਹ ਵਧੀ ਨਹੀਂ, ਬਸ ਇਹੀ ਇੱਕ ਵੇਲ ਵਧੀ ਸੀ। ਇਹ ਸਾਡਾ ਜਿਹੜਾ ਪੈਟ ਥਾਂ ਹੈ ਕੱਦੂਆਂ ਦੀ ਵੱਲ ਲਾਉਣ ਵਾਸਤੇ, ਅਸੀਂ ਇੱਥੇ ਹਰ ਸਾਲ ਲਾਉਣੇ ਇਸ ਥਾਂ ਦੇ ਉੱਤੇ। ਤੇ ਇਹਦੇ ਨਾਲ ਹੀ ਕਰੇਲਿਆਂ ਦੀਆਂ ਵੱਲਾਂ ਵੀ ਹੁੰਦੀਆਂ, ਅੱਗੇ ਝਾੜ ਕਰੇਲੇ ਹੁੰਦੇ ਆ। ਉਹ ਦੇਖੋ ਸਾਹਮਣੇ ਫਰੂਟ ਇਸ ਵਾਰ ਬਹੁਤ ਲੱਗੇ ਹੋਏ ਆ, ਪਰ ਬਹੁਤ ਸਾਰੇ ਫਲ ਆ ਜਿਹੜੇ ਸੁੱਕ ਕੇ ਡਿੱਗ ਜਾਂਦੇ ਆ। ਕਾਰਨ ਕੀ ਹੈ ਕਿ ਜਦੋਂ ਫਲ ਆ ਜਿਹੜਾ ਦੇਖੋ ਤੁਸੀਂ ਫੁੱਲ ਇਹਦਾ ਸੁੱਕ ਜਾਂਦਾ ਨਾ, ਤੇ ਉਦੋਂ ਜਿਹੜੀ ਆ ਫਲ ਆ ਜਿਹੜਾ ਉਹ ਵੱਧਦਾ ਨਹੀਂ ਗਾ। ਕੋਈ ਵੀ ਫਲ ਜਿਹੜਾ ਵੱਧਦਾ ਕਦੋਂ ਆ? ਜਦੋਂ ਉਹਦਾ ਜਿਹੜਾ ਫੁੱਲ ਆ ਉਹ ਹਰਾ ਰਹਿੰਦਾ। ਦੇਖੋ ਜਿਵੇਂ ਹਰਾ ਆ ਆਹ, ਹੁਣ ਜਿੰਨਾ ਚਿਰ ਹਰਾ ਰਹੂਗਾ ਇਹ ਵੇਲ ਜਿਹੜਾ ਫਲ ਆ ਇਹਦਾ ਵਧੂਗਾ। ਜਦੋਂ ਇਹ ਸੁੱਕ ਗਿਆ ਪਹਿਲਾਂ ਹੀ ਜੇਕਰ, ਤਾਂ ਫੇਰ ਜਿਹੜਾ ਉਹ ਫਲ ਹੈ ਉਹ ਵੀ ਸੁੱਕ ਜਾਂਦਾ ਨਾ। ਤਾਂ ਬਹੁਤ ਸਾਰੀਆਂ ਜਿਹੜੀਆਂ ਅੱਲਾਂ ਸੀ ਉਹ ਸੁੱਕ ਗਈਆਂ, ਫਿਰ ਲਾਹ ਕੇ ਸੁੱਟ ਦੇ ਦੀਆਂ। ਦੇਖੋ ਆਹ ਹਰਾ ਫੁੱਲ ਤੇ ਇਹ ਵੱਧ ਵੀ ਰਹੀ ਹੈ ਵੇਲ। ਤਾਂ ਬੜੇ ਸਾਰੇ ਇਸ ਵਾਰੀ ਨੂੰ ਹੁਣ ਫਰੂਟਸ ਆਏ ਹੋਏ ਆ। ਦੇਖੋ ਸਾਹਮਣੇ ਤੁਸੀਂ ਉਹ ਲੱਗੀ ਹੋਈ ਹੈ। ਇਸ ਵਾਰ ਗਰਮੀ ਜ਼ਿਆਦਾ ਪੈਣ ਕਰਕੇ ਸਬਜ਼ੀ ਬਹੁਤ ਘੱਟ ਹੋਈ ਹੈ ਤੇ ਹੁਣ ਇਹ ਸੋਹਣਾ ਮੌਸਮ ਹੋਣ ਕਰਕੇ ਇਹ ਵੱਧ ਫੁੱਲ ਰਹੀ ਹੈ। ਇਹਨੂੰ ਕੁਛ ਅਸੀਂ ਰੇਹ ਜਾਂ ਕੁਛ ਵੀ ਨਹੀਂ ਪਾਉਂਦੇ ਗੇ, ਕੋਈ ਕੈਮੀਕਲ ਨਹੀਂ ਪਾਉਂਦੇ, ਸਿਰਫ ਰੂੜੀ ਦੀ ਰੇਹ ਨੂੰ ਜ਼ਰੂਰ ਪਾਈ ਦੀ ਹੈ ਜਾਂ ਗੰਡੋਏ ਹੈ, ਆਪਣੇ ਆਪ ਹੀ ਧਰਤੀ ਦੇ ਵਿੱਚ ਉਹ ਖਾਦ ਪੈਦਾ ਕਰਦੇ ਹੈ, ਉਹ ਮਿਲ ਜਾਂਦੀ ਇਹਨੂੰ ਪੱਤਿਆਂ ਦੇ ਰਾਹੀਂ। ਹੋਰ ਆਪਾਂ ਕਿਸੇ ਕਿਸਮ ਦਾ ਕੋਈ ਸਪਰੇਅ ਨਹੀਂ ਕਰਦੇ ਇਹਨਾਂ ਦੇ ਉੱਤੇ। ਜਿੰਨਾ ਕੁ ਫਲ ਇਹਨੂੰ ਲੱਗਦਾ ਉਹ ਆਪਣੇ ਘਰੇ ਆਪਾਂ ਵਰਤ ਲੈਂਦੇ ਹਾਂ। ਔਰਗੈਨਿਕ, ਬਿਲਕੁਲ ਔਰਗੈਨਿਕ ਜਿਹੜਾ ਹੈਗਾ ਉਹ ਸਬਜ਼ੀ ਹੁੰਦੀ ਹੈ। ਤਾਂ ਕਿੰਨੀ ਸੋਹਣੀ ਵੱਧ ਰਹੀ ਹੈ ਤੁਸੀਂ ਦੇਖੋ।